ਤੁਸੀਂ ਪੰਜਾਬ ਦੀ ਕਿਸੇ ਸੜਕ ਤੇ ਨਿਕਲ ਜਾਓ, ਕੋਈ ਖੰਭਾ ਨਹੀਂ ਛੱਡਿਆ ਜੀ ਜਿੱਥੇ ਗੁਰੂ ਸਾਹਿਬ ਦੀ ਫੋਟੋ ਲਾ ਕੇ ਥੱਲੇ ਕੇਜਰੀਵਾਲ ਦੀ ਤੇ ਭਗਵੰਤ ਦੀ ਲਾਈ। ਕੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਪ੍ਰਚਾਰਨ ਦੀ ਲੋੜ ਹੈ? ਉਹ ਤਾਂ ਲੋਕਾਂ ਦੇ ਦਿਲਾਂ 'ਚ ਵਸੇ ਹੋਏ ਆ। ਉਹ ਤਾਂ ਐਡੀ ਵੱਡੀ ਮਹਾਨ ਕੁਰਬਾਨੀ ਉਹਨਾਂ ਦੀ ਕਿਤੇ ਦੁਨੀਆ ਦੇਸ਼ ਜਹਾਨ 'ਚ ਨਹੀਂ ਲੱਭਦੀ। ਇਸ ਕਰਕੇ ਇਹਨਾਂ ਨੇ ਉਹਦੀ ਆੜ ਵਿੱਚ ਪ੍ਰਚਾਰ ਵੀ ਬੜਾ
ਪਰ ਉਹ ਤਾਂ ਕਹਿੰਦੇ ਪ੍ਰਚਾਰ ਕੀਤਾ ਸੀ ਸਿੱਖੀ ਦਾ, ਨੌਵੇਂ ਪਾਤਸ਼ਾਹ ਦਾ।
ਤੁਹਾਨੂੰ ਮੈਂ ਕਿਹਾ ਤਾਂ ਹੈ ਵੀ ਸਿੱਖੀ ਦਾ ਪ੍ਰਚਾਰ ਕਿੱਥੇ ਆ? ਸਿੱਖਾਂ ਨੂੰ ਤਾਂ ਉਹਨਾਂ ਦੇ ਤਾਂ ਝੂਠੇ ਪੁਲਿਸ ਮੁਕਾਬਲੇ ਕਰ ਰਹੇ ਨੇ, ਸਿੱਖਾਂ ਨੂੰ ਤਾਂ ਐਨਐਸਏ ਲਾ ਕੇ ਬਾਹਰ ਭੇਜਿਆ ਜਾ ਰਿਹਾ। ਕਿੱਥੇ ਸਿੱਖੀ ਦਾ ਪ੍ਰਚਾਰ ਆ? ਕਿਸਾਨਾਂ ਨੂੰ ਕੁੱਟਤਾ, ਉਹਨਾਂ ਦੀਆਂ ਟਰਾਲੀ ਚੋਰੀ ਕਰ ਲਈਆਂ, ਟਰਾਲੀਆਂ ਟਰਾਲੀ ਚੋਰ ਮਿਲ ਗਏ, ਸਾਰਾ ਅੰਦੋਲਨ ਖਦੇੜਤਾ ਸ਼ੰਭੂ ਤੇ ਖਨੌਰੀ ਦਾ। ਸੋ ਬੇਸਿਕਲੀ ਇਹ ਸਿੱਖੀ ਸਿਧਾਂਤਾਂ ਦੇ ਉਲਟ ਚੱਲ ਰਹੀ ਸਰਕਾਰ। ਦੇਅਰਫੋਰ ਕੋਈ ਐਵੇਂ ਇੱਕ ਸੈਲੀਬ੍ਰੇਸ਼ਨ ਕਰ ਲੈਣੀ, ਦਸ ਲੱਖ ਬੋਰਡ ਲਾ ਦੇਣਾ ਪੰਜਾਬ, ਉਹਦੇ ਨਾਲ ਇਹਨਾਂ ਦੀ ਤੁਹਾਡਾ ਖਿਆਲ ਹੈ ਕਿ ਲੋਕੀ ਪ੍ਰਵਾਨ ਕਰ ਲੈਣਗੇ? ਮੇਰਾ ਖਿਆਲ ਹੈ ਕਿ ਪੈਂਹਠ ਕਰੋੜ ਰੁਪਇਆ ਤਾਂ ਕਹਿੰਦੇ tent city, what was need for a tent city? ਅਸੀਂ ਕੋਈ ਮੁਗਲ ਬਾਦਸ਼ਾਹ ਦੇ ਰਾਜ ਚ ਰਹਿ ਰਹੇ ਜੀ ਕਿ ਐਮਐਲਏਜ਼ ਆਉਣਗੇ, ਉਹਨਾਂ ਦੇ ਪਰਿਵਾਰ ਆਉਣਗੇ? ਸਾਨੂੰ ਵੀ ਸੱਦਿਆ, ਮੈਂ ਨਹੀਂ ਗਿਆ। ਟੈਂਟ ਸਿਟੀ ਕ੍ਰੀਏਟ ਕੀਤੀ ਗਈ ਜੀ ਔਰ ਉਸ ਤੋਂ ਬਾਅਦ ਫਿਰ ਮੇਰਾ ਦਿਲ ਹੀ ਨਹੀਂ ਕੀਤਾ ਇਹਨਾਂ ਦੇ ਜਾਣ ਨੂੰ, because ਸਾਰਾ ਪ੍ਰੋਗਰਾਮ ਹੀ ਬੋਗਸ ਨਜ਼ਰ ਆ ਰਿਹਾ ਸੀ।
ਤੁਸੀਂ ਕਿਉਂ ਨਹੀਂ ਗਏ?
It was Sikh spirit ਤੇ ਸਿੱਖੀ ਸਿਧਾਂਤਾਂ ਮੁਤਾਬਕ ਤਾਂ ਹੈ ਹੀ ਨਹੀਂ ਸੀ।